ਅੱਜ ਦੇ ਦਿਨ ਭੈਣਾਂ ਆਪਣੇ ਮੱਥੇ ਭਰਾ ਦੇ ਮੱਥੇ ਤੇ ਤਿਲਕ ਲਗਾਉਂਦੀਆਂ ਨੇ। ਜਮਰਾਜ ਜੀ ਇਸ ਦਿਨ ਆਪਣੀ ਭੈਣ ਜਮੁਨਾ ਜੀ ਦੇ ਘਰ ਗਏ ਸੀ। ਜਮੁਨਾ ਜੀ ਨੇ ਉਹਨਾਂ ਨੂੰ ਤਿਲਕ ਲਗਾਇਆ ਸੀ। ਜਿਸ ਤੋਂ ਜਮਰਾਜ ਜੀ ਬਹੁਤ ਹੀ ਖੁਸ਼ ਹੋਏ। ਜਮਰਾਜ ਜੀ ਨੇ ਆਪਣੀ ਭੈਣ ਨੂੰ ਵਰਦਾਨ ਦਿੱਤਾ ਤੇ ਸਾਰੀਆਂ ਹੀ ਭੈਣਾਂ ਨੂੰ ਵਰਦਾਨ ਦਿੱਤਾ ਕਿ ਅੱਜ ਦੇ ਦਿਨ ਜਿਹੜੀ ਭੈਣ ਆਪਣੇ ਭਰਾ ਦੇ ਮੱਥੇ ਤੇ ਤਿਲਕ ਲਗਾਏਗੀ ਉਸ ਦੀ ਆਯੂ ਲੰਬੀ ਹੋਏਗੀ ਤੇ ਉਹ ਕਦੀ ਵੀ ਆਕਾਲ ਮ੍ਰਿਤ ਨੂੰ ਪ੍ਰਾਪਤ ਨਹੀਂ ਹੋਏਗੀ। ਮੈਂ ਵੀ ਅੱਜ ਆਪਣੇ ਭਰਾ ਦੇ ਘਰ ਆਪ ਐ ਭੈਣ ਨੂੰ ਮਨਾਣ ਆਈ ਆ ਤੇ ਆਪਣੇ ਭਰਾ ਨੂੰ ਤਿਲਕ ਲਗਾਉਣ ਆਈ ਆ ਭਗਵਾਨ ਮੇਰੇ ਵੀ ਭਰਾ ਦੀ ਆਈ ਬਹੁਤ ਜ਼ਿਆਦਾ ਲੰਬੀ ਕਰਨ ਤੇ ਬਾਕੀ ਸਭ ਭਰਾਵਾਂ ਦੀ ਉਮਰ ਬਹੁਤ ਜ਼ਿਆਦਾ ਲੰਬੀ ਕਰਨ ਮੇਰਾ ਨਾਮ ਅਲਕਾ ਹੈ ਮੈਂ ਅੱਜ ਅੱਜ ਦੇ ਦਿਨ ਆਪਣੇ ਭਰਾਵਾਂ ਦੇ ਮੱਥੇ ਤੇ ਤਿਲਕ ਲਗਾਣ ਲਈ ਆਈ ਆ ਕਿਉਂਕਿ ਅੱਜ ਦੇ ਦਿਨ ਭਾਈ ਦੂਜ ਦਾ ਤਿਉਹਾਰ ਬਹੁਤ ਹੀ ਪ੍ਰਾਚਨ ਰਿਦੀ ਰਵਾਸ ਤੋਂ ਚੱਲਦਾ ਆ ਰਿਹਾ ਹੈ ਅੱਜ ਦੇ ਦਿਨ ਭੈਣਾਂ ਆਪਣੇ ਮੱਥੇ ਭਰਾ ਦੇ ਮੱਥੇ ਤੇ ਤਿਲਕ ਲਗਾਉਂਦੀਆਂ ਨੇ ਜਮਰਾਜ ਜੀ ਇਸ ਦਿਨ ਆਪਣੀ ਭੈਣ ਜਮੁਨਾ ਜੀ ਦੇ ਘਰ ਗਏ ਸੀ ਜਮੁਨਾ ਜੀ ਨੇ ਉਹਨਾਂ ਨੂੰ ਤਿਲਕ ਲਗਾਇਆ ਸੀ ਜਿਸ ਤੋਂ ਜਮਰਾਜ ਜੀ ਬਹੁਤ ਹੀ ਖੁਸ਼ ਹੋਏ ਜਮਰਾਜ ਜੀ ਨੇ ਆਪਣੀ ਭੈਣ ਨੂੰ ਵਰਦਾਨ ਦਿੱਤਾ ਤੇ ਸਾਰੀਆਂ ਹੀ ਭੈਣਾਂ ਨੂੰ ਵਰਦਾਨ ਦਿੱਤਾ ਕਿ ਅੱਜ ਦੇ ਦਿਨ ਜਿਹੜੀ ਵੀ ਭੈਣ ਆਪਣੇ ਭਰਾ ਦੇ ਮੱਥੇ ਤੇ ਤਿਲਕ ਲਗਾਏਗੀ ਉਸਦੀ ਆਯੂ ਲੰਬੀ ਹੋਏਗੀ ਤੇ ਉਹ ਕਦੀ ਵੀ ਅਕਾਲ ਮ੍ਰਿਤੂ ਨੂੰ ਪ੍ਰਾਪਤ ਨਹੀਂ ਹੋਏਗੀ ਇਸ ਬਾਰੇ ਤੋਂ ਮੈਂ ਅੱਗੇ ਕਹਿਣਾ ਚਾਹਾਂਗੀ ਅਸੀਂ ਜਦੋਂ ਆਨੇ ਆਪਣੇ ਭਰਾ ਦੇ ਘਰ ਤੇ ਹਮੇਸ਼ਾ ਹੀ ਉਹਨਾਂ ਦੀ ਖੁਸ਼ੀ ਮੰਗਦੇ ਆਂ ਪਰਮਾਤਮਾ ਉਹਨਾਂ ਨੂੰ ਤੰਦਰੁਸਤੀ ਦੇਵੇ ਸੁਖ ਹਰ ਸ਼ਾਂਤੀ ਦੇਵੇ ਲੰਬੀ ਆਯੂ ਦੇਵੇ ਸ਼ਸ਼ੀਕਾਲ ਜੀ ਮੇਰਾ ਨਾਮ ਜਾਨਵੀ ਹੈ ਤੇ ਅੱਜ ਭਾਈ ਦੂਜ ਦਾ ਤਿਹਾਰ ਆ ਤੇ ਮੈਨੂੰ ਬਹੁਤ ਖੁਸ਼ੀ ਹੁੰਦੀ ਹੈ ਮੈਂ ਆਪਣੇ ਭਰਾ ਦੇ ਘਰ ਤਿਲਕ ਲਾਣ ਆਈ ਆ ਟਿੱਕਾ ਇਹਨੂੰ ਪੰਜਾਬੀ ਵਿੱਚ ਟਿੱਕਾ ਵੀ ਕਿਹਾ ਜਾਂਦਾ ਇਸ ਦਿਨ ਭਗਵਾਨ ਯਮ ਜਿਹੜੇ ਸੀ ਆਪਣੀ ਭੈਣ ਦੇ ਘਰ ਗਏ ਸੀ ਤੇ ਉਹਨਾਂ ਦੀ ਭੈਣ ਨੇ ਉਹਨਾਂ ਦੇ ਮੱਥੇ ਤੇ ਤਿਲਕ ਲਾਇਆ ਸੀ ਤੇ ਜਿੱਤੋਂ ਭਗਵਾਨ ਯਮ ਬਹੁਤ ਖੁਸ਼ ਹੋਏ ਤੇ ਭਗਵਾਨ ਯਮ ਨੇ ਉਸ ਦਿਨ ਤੋਂ ਵਰਦਾਨ ਦਿੱਤਾ ਕਿ ਜਿਹੜੀ ਵੀ ਭੈਣ ਆਪਣੇ ਭਰਾ ਦੇ ਮੱਥੇ ਤੇ ਤਿਲਕ ਲਾਵੇਗੀ ਉਸ ਭਰਾ ਦੀ ਆਇਉ ਬਹੁਤ ਜ਼ਿਆਦਾ ਲੰਬੀ ਹੋਵੇਗੀ ਉਮਰ ਭਰਾ ਦੀ ਲੰਬੀ ਹੋਵੇ ਕੀ ਤੇ ਉਹਨੂੰ ਭਗਵਾਨ ਸੁੱਖ ਸਮਰਿੱਧੀਆਂ ਦੇਣਗੇ ਇਸੇ ਤਰ੍ਹਾਂ ਮੈਂ ਵੀ ਅੱਜ ਆਪਣੇ ਭਰਾ ਦੇ ਘਰ ਆਇ ਇਤਿਹਾਰ ਨੂੰ ਮਨਾਣ ਆਈ ਆ ਤੇ ਆਪਣੇ ਭਰਾ ਨੂੰ ਤਿਲਕ ਲਗਾਣ ਆਈ ਆ ਭਗਵਾਨ ਮੇਰੇ ਵੀ ਭਰਾ ਦੀ ਆਇਉ ਬਹੁਤ ਜ਼ਿਆਦਾ ਲੰਬੀ ਕਰਨ ਤੇ ਬਾਕੀ ਸਭ ਭਰਾਵਾਂ ਦੀ ਉਮਰ ਬਹੁਤ ਜ਼ਿਆਦਾ ਲੰਬੀ ਕਰਨ ਤੇ ਉਹਨਾਂ ਨੂੰ ਸੁੱਖ ਸਮਰਿੱਧੀ ਦੇਣ ਅੱਜ ਦੇ ਦਿਨ ਭੈਣਾਂ ਆਪਣੇ ਮੱਥੇ ਭਰਾ ਦੇ ਮੱਥੇ ਤੇ ਤਿਲਕ ਲਗਾਉਂਦੀਆਂ ਨੇ। ਜਮਰਾਜ ਜੀ ਇਸ ਦਿਨ ਆਪਣੀ ਭੈਣ ਜਮੁਨਾ ਜੀ ਦੇ ਘਰ ਗਏ ਸੀ। ਜਮੁਨਾ ਜੀ ਨੇ ਉਹਨਾਂ ਨੂੰ ਤਿਲਕ ਲਗਾਇਆ ਸੀ। ਜਿਸ ਤੋਂ ਜਮਰਾਜ ਜੀ ਬਹੁਤ ਹੀ ਖੁਸ਼ ਹੋਏ। ਜਮਰਾਜ ਜੀ ਨੇ ਆਪਣੀ ਭੈਣ ਨੂੰ ਵਰਦਾਨ ਦਿੱਤਾ ਤੇ ਸਾਰੀਆਂ ਹੀ ਭੈਣਾਂ ਨੂੰ ਵਰਦਾਨ ਦਿੱਤਾ ਕਿ ਅੱਜ ਦੇ ਦਿਨ ਜਿਹੜੀ ਭੈਣ ਆਪਣੇ ਭਰਾ ਦੇ ਮੱਥੇ ਤੇ ਤਿਲਕ ਲਗਾਏਗੀ ਉਸ ਦੀ ਆਯੂ ਲੰਬੀ ਹੋਏਗੀ ਤੇ ਉਹ ਕਦੀ ਵੀ ਆਕਾਲ ਮ੍ਰਿਤ ਨੂੰ ਪ੍ਰਾਪਤ ਨਹੀਂ ਹੋਏਗੀ। ਮੈਂ ਵੀ ਅੱਜ ਆਪਣੇ ਭਰਾ ਦੇ ਘਰ ਆਪ ਐ ਉਹ ਤੈਨੂੰ ਮਨਾਣ ਆਈ ਆ ਤੇ ਆਪਣੇ ਭਰਾ ਨੂੰ ਤਿਲਕ ਲਗਾਣ ਆਈ ਆ ਭਗਵਾਨ ਮੇਰੇ ਵੀ ਭਰਾ ਦੀ ਆਈ ਬਹੁਤ ਜ਼ਿਆਦਾ ਲੰਬੀ ਕਰਨ ਤੇ ਬਾਕੀ ਸਭ ਭਰਾਵਾਂ ਦੀ ਉਮਰ ਬਹੁਤ ਜ਼ਿਆਦਾ ਲੰਬੀ ਕਰਨ ਮੇਰਾ ਨਾਮ ਅਲਕਾ ਹੈ ਮੈਂ ਅੱਜ ਅੱਜ ਦੇ ਦਿਨ ਆਪਣੇ ਭਰਾਵਾਂ ਦੇ ਮੱਥੇ ਤੇ ਤਿਲਕ ਲਗਾਣ ਲਈ ਆਈ ਆ ਕਿਉਂਕਿ ਅੱਜ ਦੇ ਦਿਨ ਭਾਈ ਦੂਜ ਦਾ ਤਿਉਹਾਰ ਬਹੁਤ ਹੀ ਪ੍ਰਾਚਨ ਰਿ ਦੀ ਰਵਾਸਤੋਂ ਚੱਲਦਾ ਆ ਰਿਹਾ ਹੈ ਅੱਜ ਦੇ ਦਿਨ ਭੈਣਾਂ ਆਪਣੇ ਮੱਥੇ ਭਰਾ ਦੇ ਮੱਥੇ ਤੇ ਤਿਲਕ ਲਗਾਉਂਦੀਆਂ ਨੇ ਜਮਰਾਜ ਜੀ ਇਸ ਦਿਨ ਆਪਣੀ ਭੈਣ ਜਮੁਨਾ ਜੀ ਦੇ ਘਰ ਗਏ ਸੀ ਜਮੁਨਾ ਜੀ ਨੇ ਉਹਨਾਂ ਨੂੰ ਤਿਲਕ ਲਗਾਇਆ ਸੀ ਜਿਸ ਤੋਂ ਜਮਰਾਜ ਜੀ ਬਹੁਤ ਹੀ ਖੁਸ਼ ਹੋਏ ਜਮਰਾਜ ਜੀ ਨੇ ਆਪਣੀ ਭੈਣ ਨੂੰ ਵਰਦਾਨ ਦਿੱਤਾ ਤੇ ਸਾਰੀਆਂ ਹੀ ਭੈਣਾਂ ਨੂੰ ਵਰਦਾਨ ਦਿੱਤਾ ਕਿ ਅੱਜ ਦੇ ਦਿਨ ਜਿਹੜੀ ਵੀ ਭੈਣ ਆਪਣੇ ਭਰਾ ਦੇ ਮੱਥੇ ਤੇ ਤਿਲਕ ਲਗਾਏਗੀ ਉਸਦੀ ਆਯੂ ਲੰਬੀ ਹੋਏਗੀ ਤੇ ਉਹ ਕਦੀ ਵੀ ਅਕਾਲ ਮ੍ਰਿਤ ਨੂੰ ਪ੍ਰਾਪਤ ਨਹੀਂ ਹੋਏਗੀ ਇਸ ਬਾਰੇ ਤੇ ਮੈਂ ਅੱਗੇ ਕਹਿਣਾ ਚਾਹਾਂਗੀ ਅਸੀਂ ਜਦੋਂ ਆਨੇ ਆਪਣੇ ਭਰਾ ਦੇ ਘਰ ਤੇ ਹਮੇਸ਼ਾ ਹੀ ਉਹਨਾਂ ਦੀ ਖੁਸ਼ੀ ਮੰਗਦੇ ਆ ਪਰਮਾਤਮਾ ਉਹਨਾਂ ਨੂੰ ਤੰਦਰੁਸਤੀ ਦੇਵੇ ਸੁਖ ਹਰ ਸ਼ਾਂਤੀ ਦੇਵੇ ਲੰਬੀ ਆਯੂ ਦੇਵੇ ਸ਼ਸ਼ੀਕਾਲ ਜੀ ਮੇਰਾ ਨਾਮ ਜਾਨਵੀ ਹੈ ਤੇ ਅੱਜ ਭਾਈ ਦੂਜ ਦਾ ਤਿਹਾਰ ਆ ਤੇ ਮੈਨੂੰ ਬਹੁਤ ਖੁਸ਼ੀ ਹੁੰਦੀ ਹੈ ਮੈਂ ਆਪਣੇ ਭਰਾ ਦੇ ਘਰ ਤਿਲਕ ਲਾਣ ਆਈ ਆ ਟਿੱਕਾ ਇਹਨੂੰ ਪੰਜਾਬੀ ਵਿੱਚ ਟਿੱਕਾ ਵੀ ਕਿਹਾ ਜਾਂਦਾ ਇਸ ਦਿਨ ਭਗਵਾਨ ਯਮ ਜਿਹੜੇ ਸੀ ਆਪਣੀ ਭੈਣ ਦੇ ਘਰ ਗਏ ਸੀ ਤੇ ਉਹਨਾਂ ਦੀ ਭੈਣ ਨੇ ਉਹਨਾਂ ਦੇ ਮੱਥੇ ਤੇ ਤਿਲਕ ਲਾਇਆ ਸੀ ਤੇ ਜਿੱਤੋਂ ਭਗਵਾਨ ਯਮ ਬਹੁਤ ਖੁਸ਼ ਹੋਏ ਤੇ ਭਗਵਾਨ ਯਮ ਨੇ ਉਸ ਦਿਨ ਤੋਂ ਵਰਦਾਨ ਦਿੱਤਾ ਕਿ ਜਿਹੜੀ ਵੀ ਭੈਣ ਆਪਣੇ ਭਰਾ ਦੇ ਮੱਥੇ ਤੇ ਤਿਲਕ ਲਾਵੇਗੀ ਉਸ ਭਰਾ ਦੀ ਆਯੂ ਬਹੁਤ ਜ਼ਿਆਦਾ ਲੰਬੀ ਹੋਵੇਗੀ ਉਮਰ ਭਰਾ ਦੀ ਲੰਬੀ ਹੋਵੇ ਕੀ ਤੇ ਉਹਨੂੰ ਭਗਵਾਨ ਸੁੱਖ ਸਮਰਿੱਧੀਆਂ ਦੇਣਗੇ ਇਸੇ ਤਰ੍ਹਾਂ ਮੈਂ ਵੀ ਅੱਜ ਆਪਣੇ ਭਰਾ ਦੇ ਘਰ ਆਇਆ ਆ ਤੇ ਤੁਹਾਨੂੰ ਮਨਾਣ ਆਈ ਆ ਤੇ ਆਪਣੇ ਭਰਾ ਨੂੰ ਤਿਲਕ ਲਗਾਣ ਆਈ ਆ ਭਗਵਾਨ ਮੇਰੇ ਵੀ ਭਰਾ ਦੀ ਆਯੂ ਬਹੁਤ ਜ਼ਿਆਦਾ ਲੰਬੀ ਕਰਨ ਤੇ ਬਾਕੀ ਸਭ ਭਰਾਵਾਂ ਦੀ ਉਮਰ ਬਹੁਤ ਜ਼ਿਆਦਾ ਲੰਬੀ ਕਰਨ ਤੇ ਉਹਨਾਂ ਨੂੰ ਸੁੱਖ ਸਮਰਿੱਧੀ ਦੇਣ